ਖੂਨੋ ਖੂਨ ਹੋਈ ਡੋਲੀ ਨੂੰ ਇਹ ਜ਼ਖਮ ਉਸਦੇ ਹੀ ਪਤੀ ਨੇ ਦਿੱਤੇ ਨੇ। ਨਵ ਵਿਆਹੀ ਡੋਲੀ ਆਪਣੀ ਬੁਟੀਕ ਦੇ ਵਿੱਚ ਕੰਮ ਕਰ ਰਹੀ ਸੀ। ਇਸੇ ਦੌਰਾਨ ਉਸਦਾ ਹੈਵਾਨ ਪਤੀ ਦੁਕਾਨ 'ਚ ਦਾਖਲ ਹੁੰਦਾ ਹੈ ਤੇ ਆਉਂਦੇ ਹੀ ਉਸ ਨੂੰ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਇਹ ਕੁੱਟਮਾਰ ਉਦੋਂ ਤੱਕ ਹੁੰਦੀ ਰਹੀ ਜਦੋਂ ਤੱਕ ਡੋਲੀ ਬੇਹੋਸ਼ ਨਹੀਂ ਹੋ ਜਾਂਦੀ। ਇਸ ਤੋਂ ਬਾਅਦ ਉਹ ਦੁਕਾਨ ਦੇ ਸ਼ਟਰ ਨੂੰ ਜਿੰਦਰਾ ਲਗਾ ਕੇ ਭੱਜ ਜਾਂਦਾ ਹੈ। ਜਦੋਂ ਮੁਹੱਲੇ ਦੇ ਲੋਕਾਂ ਨੂੰ ਕੁੱਟਮਾਰ ਦਾ ਪਤਾ ਲੱਗਦਾ ਹੈ ਤਾਂ ਉਹ ਬੁਟੀਕ ਦਾ ਤਾਲਾ ਤੋੜ ਕੇ ਖੂਨ ਨਾਲ ਲੱਥਪੱਥ ਡੋਲੀ ਨੂੰ ਹਸਪਤਾਲ ਦਾਖਲ ਕਰਵਾ ਆਉਂਦੇ ਨੇ।
ਕੱਲ ਸਾਨੂੰ ਲੱਗਿਆ ਤਾਂ ਦੱਸਿਆ ਸੀ ਇਹਨਾਂ ਨੇ ਵੀ ਰਾਤ ਤੜਕੇ ਜਿਹੜੀ ਬੀਤੀ ਰਾਤ ਆ, ਇਹ ਮੀਆਂ ਬੀਵੀ ਨੇ ਦੋਨੋਂ, ਗੁਰਦਾਸਪੁਰ ਵਿਆਹੀ ਆ ਲੜਕੀ ਗੁੰਨੋਵਾਲ ਪਿੰਡ ਦੀ ਤੇ ਇੱਥੇ ਬੁਟੀਕ ਦੀ ਦੁਕਾਨ ਕਰਦੀ ਹੈ ਜੰਡਿਆਲੇ ਜੋਤੀਸਰ ਮਹੱਲੇ 'ਚ। ਤੋ ਇਹਦਾ ਘਰ ਵਾਲਾ ਰਾਤ ਆਇਆ, ਉਹਨੇ ਦੁਕਾਨ 'ਚ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਇਹਨੂੰ, ਮਤਲਬ ਇਹਦਾ ਜ਼ਿਆਦਾ ਕੁੱਟਮਾਰ ਕੀਤੀ। ਪਰਿਵਾਰ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਐਡਮਿਟ ਕਰਾਇਆ। ਉਹਦੀ ਸਟੇਟਮੈਂਟ ਤੇ FIR ਦਰਜ ਕਰ ਦਿੱਤੀ ਹੋਈ ਹੈ ਜੀ, ਤਫਤੀਸ਼ ਚੱਲ ਰਹੀ ਹੈ।
ਵਜ੍ਹਾ ਕੁਝ ਪਤਾ ਲੱਗੀ ਜੀ?
ਆਪਸ ਮੇਂ ਲੜਕੀ ਦੱਸਣ ਮੁਤਾਬਕ ਕਿ ਦਾਜ ਦਹੇਜ ਤੋਂ ਪੈਸਿਆਂ ਦੀ ਮੰਗ ਕਰਦਾ ਸੀਗਾ ਤੇ ਪਹਿਲਾਂ ਵੀ ਦੋ ਤਿੰਨ ਵਾਰ ਉਹਨੇ ਕੁੱਟਮਾਰ ਕੀਤੀ ਹੈ ਤੇ FIR ਦਰਜ ਕਰ ਦਿੱਤੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ।
ਨਹੀਂ, ਜਲਦ ਤੋਂ ਗ੍ਰਿਫਤਾਰ ਕੀਤਾ ਜਾਊਗਾ।
ਪੁਲਿਸ ਨੇ ਕੁੜੀ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲਾ ਦਾਜ ਦੀ ਮੰਗ ਦਾ ਦੱਸਿਆ ਜਾ ਰਿਹਾ ਹੈ। ਖੂਨੋ ਖੂਨ ਹੋਈ ਡੋਲੀ ਨੂੰ ਇਹ ਜ਼ਖਮ ਉਸਦੇ ਹੀ ਪਤੀ ਨੇ ਦਿੱਤੇ ਨੇ। ਨਵ ਵਿਆਹੀ ਡੋਲੀ ਆਪਣੀ ਬੁਟੀਕ ਦੇ ਵਿੱਚ ਕੰਮ ਕਰ ਰਹੀ ਸੀ। ਇਸੇ ਦੌਰਾਨ ਉਸਦਾ ਹੈਵਾਨ ਪਤੀ ਦੁਕਾਨ 'ਚ ਦਾਖਲ ਹੁੰਦਾ ਹੈ ਤੇ ਆਉਂਦੇ ਹੀ ਉਸ ਨੂੰ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਇਹ ਕੁੱਟਮਾਰ ਉਦੋਂ ਤੱਕ ਹੁੰਦੀ ਰਹੀ ਜਦੋਂ ਤੱਕ ਡੋਲੀ ਬੇਹੋਸ਼ ਨਹੀਂ ਹੋ ਜਾਂਦੀ। ਇਸ ਤੋਂ ਬਾਅਦ ਉਹ ਦੁਕਾਨ ਦੇ ਸ਼ਟਰ ਨੂੰ ਜਿੰਦਰਾ ਲਗਾ ਕੇ ਭੱਜ ਜਾਂਦਾ ਹੈ। ਜਦੋਂ ਮੁਹੱਲੇ ਦੇ ਲੋਕਾਂ ਨੂੰ ਕੁੱਟਮਾਰ ਦਾ ਪਤਾ ਲੱਗਦਾ ਹੈ ਤਾਂ ਉਹ ਬੁਟੀਕ ਦਾ ਤਾਲਾ ਤੋੜ ਕੇ ਖੂਨ ਨਾਲ ਲੱਥਪੱਥ ਡੋਲੀ ਨੂੰ ਹਸਪਤਾਲ ਦਾਖਲ ਕਰਵਾ ਆਉਂਦੇ ਨੇ।
ਕੱਲ ਸਾਨੂੰ ਲੱਗਿਆ ਤਾਂ ਦੱਸਿਆ ਸੀ ਇਹਨਾਂ ਨੇ ਵੀ ਰਾਤ ਤੜਕੇ ਜਿਹੜੀ ਬੀਤੀ ਰਾਤ ਆ, ਇਹ ਮੀਆਂ ਬੀਵੀ ਨੇ ਦੋਨੋਂ, ਗੁਰਦਾਸਪੁਰ ਵਿਆਹੀ ਆ ਲੜਕੀ ਗੁੰਨੋਵਾਲ ਪਿੰਡ ਦੀ ਤੇ ਇੱਥੇ ਬੁਟੀਕ ਦੀ ਦੁਕਾਨ ਕਰਦੀ ਹੈ ਜੰਡਿਆਲੇ ਜੋਤੀਸਰ ਮਹੱਲੇ 'ਚ। ਤੋ ਇਹਦਾ ਘਰ ਵਾਲਾ ਰਾਤ ਆਇਆ, ਉਹਨੇ ਦੁਕਾਨ 'ਚ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਇਹਨੂੰ, ਮਤਲਬ ਇਹਦਾ ਜ਼ਿਆਦਾ ਕੁੱਟਮਾਰ ਕੀਤੀ। ਪਰਿਵਾਰ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਐਡਮਿਟ ਕਰਾਇਆ। ਉਹਦੀ ਸਟੇਟਮੈਂਟ ਤੇ FIR ਦਰਜ ਕਰ ਦਿੱਤੀ ਹੋਈ ਹੈ ਜੀ, ਤਫਤੀਸ਼ ਚੱਲ ਰਹੀ ਹੈ।
ਵਜ੍ਹਾ ਕੁਝ ਪਤਾ ਲੱਗੀ ਜੀ?
ਆਪਸ ਮੇਂ ਲੜਕੀ ਦੱਸਣ ਮੁਤਾਬਕ ਕਿ ਦਾਜ ਦਹੇਜ ਤੋਂ ਪੈਸਿਆਂ ਦੀ ਮੰਗ ਕਰਦਾ ਸੀਗਾ ਤੇ ਪਹਿਲਾਂ ਵੀ ਦੋ ਤਿੰਨ ਵਾਰ ਉਹਨੇ ਕੁੱਟਮਾਰ ਕੀਤੀ ਹੈ ਤੇ FIR ਦਰਜ ਕਰ ਦਿੱਤੀ, ਇਨਵੈਸਟੀਗੇਸ਼ਨ ਚੱਲ ਰਹੀ ਹੈ।
ਠੀਕ।
ਨਹੀਂ, ਜਲਦ ਤੋਂ ਗ੍ਰਿਫਤਾਰ ਕੀਤਾ ਜਾਊਗਾ।
ਪੁਲਿਸ ਨੇ ਕੁੜੀ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲਾ ਦਾਜ ਦੀ ਮੰਗ ਦਾ ਦੱਸਿਆ ਜਾ ਰਿਹਾ ਹੈ। ਖੂਨੋ ਖੂਨ ਹੋਈ ਡੋਲੀ ਨੂੰ ਇਹ ਜ਼ਖਮ ਉਸਦੇ ਹੀ ਪਤੀ ਨੇ ਦਿੱਤੇ ਨੇ। ਨਵ ਵਿਆਹੀ ਡੋਲੀ ਆਪਣੀ ਬੁਟੀਕ ਦੇ ਵਿੱਚ ਕੰਮ ਕਰ ਰਹੀ ਸੀ। ਇਸੇ ਦੌਰਾਨ ਉਸਦਾ ਹੈਵਾਨ ਪਤੀ ਦੁਕਾਨ 'ਚ ਦਾਖਲ ਹੁੰਦਾ ਹੈ ਤੇ ਆਉਂਦੇ ਹੀ ਉਸ ਨੂੰ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੰਦਾ ਹੈ। ਇਹ ਕੁੱਟਮਾਰ ਉਦੋਂ ਤੱਕ ਹੁੰਦੀ ਰਹੀ ਜਦੋਂ ਤੱਕ ਡੋਲੀ ਬੇਹੋਸ਼ ਨਹੀਂ ਹੋ ਜਾਂਦੀ। ਇਸ ਤੋਂ ਬਾਅਦ ਉਹ ਦੁਕਾਨ ਦੇ ਸ਼ਟਰ ਨੂੰ ਜਿੰਦਰਾ ਲਗਾ ਕੇ ਭੱਜ ਜਾਂਦਾ ਹੈ। ਜਦੋਂ ਮੁਹੱਲੇ ਦੇ ਲੋਕਾਂ ਨੂੰ ਕੁੱਟਮਾਰ ਦਾ ਪਤਾ ਲੱਗਦਾ ਹੈ ਤਾਂ ਉਹ ਬੁਟੀਕ ਦਾ ਤਾਲਾ ਤੋੜ ਕੇ ਖੂਨ ਨਾਲ ਲੱਥਪੱਥ ਡੋਲੀ ਨੂੰ ਹਸਪਤਾਲ ਦਾਖਲ ਕਰਵਾ ਆਉਂਦੇ ਨੇ।
ਕੱਲ ਸਾਨੂੰ ਲੱਗਿਆ ਤਾਂ ਦੱਸਿਆ ਸੀ ਇਹਨਾਂ ਨੇ ਵੀ ਰਾਤ ਤੜਕੇ ਜਿਹੜੀ ਬੀਤੀ ਰਾਤ ਆ, ਇਹ ਮੀਆਂ ਬੀਵੀ ਨੇ ਦੋਨੋਂ, ਗੁਰਦਾਸਪੁਰ ਵਿਆਹੀ ਆ ਲੜਕੀ ਗੁੰਨੋਵਾਲ ਪਿੰਡ ਦੀ, ਤੇ ਇੱਥੇ ਬੁਟੀਕ ਦੀ ਦੁਕਾਨ ਕਰਦੀ ਹੈ ਜੰਡਿਆਲੇ ਜੋਤੀਸਰ ਮਹੱਲੇ 'ਚ। ਤੋ ਇਹਦਾ ਘਰ ਵਾਲਾ ਰਾਤ ਆਇਆ, ਉਹਨੇ ਦੁਕਾਨ 'ਚ ਕਾਫੀ ਜ਼ਿਆਦਾ ਕੁੱਟਮਾਰ ਕੀਤੀ ਇਹਨੂੰ, ਮਤਲਬ ਇਹਦਾ ਜ਼ਿਆਦਾ ਕੁੱਟਮਾਰ ਕੀਤੀ। ਪਰਿਵਾਰ ਨੂੰ ਜਦੋਂ ਪਤਾ ਲੱਗਾ ਤਾਂ ਉਹਨਾਂ ਨੇ ਐਡਮਿਟ ਕਰਾਇਆ। ਉਹਦੀ ਸਟੇਟਮੈਂਟ ਤੇ FIR ਦਰਜ ਕਰ ਦਿੱਤੀ ਹੋਈ ਹੈ, ਤਫਤੀਸ਼ ਚੱਲ ਰਹੀ ਹੈ।
ਵਜ੍ਹਾ ਕੁਝ ਪਤਾ ਲੱਗੀ ਜੀ?
ਆਪਸ ਮੇਂ ਲੜਕੀ ਦੱਸਣ ਮੁਤਾਬਕ ਕਿ ਦਾਜ ਦਹੇਜ ਤੋਂ ਪੈਸਿਆਂ ਦੀ ਮੰਗ ਕਰਦਾ ਸੀਗਾ ਤੇ ਪਹਿਲਾਂ ਵੀ ਦੋ ਤਿੰਨ ਵਾਰ ਉਹਨੇ ਕੁੱਟਮਾਰ ਕੀਤੀ ਹੈ। FIR ਦਰਜ ਕਰ ਦਿੱਤੀ, ਇਨਵੈਸਟੀਗੇਸ਼ਨ
ਠੀਕ।
ਨਹੀਂ, ਜਲਦ ਗ੍ਰਿਫਤਾਰ ਕੀਤਾ ਜਾਊਗਾ।
ਪੁਲਿਸ ਨੇ ਕੁੜੀ ਦੇ ਬਿਆਨਾਂ ਦੇ ਆਧਾਰ ਤੇ ਮੁਲਜ਼ਮ ਖਿਲਾਫ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਮਾਮਲਾ ਦਾਜ ਦੀ ਮੰਗ ਦਾ ਦੱਸਿਆ ਜਾ ਰਿਹਾ ਹੈ।